ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਹੋ ਗਿਆ ਜੀ ਆਪਣਾ ਸ਼ੁਰੂ। ਸੰਦ ਸਾਰੇ ਧੋ ਧੋ ਕੇ ਆਪਾਂ ਕੱਲ੍ਹ ਲਾ ਤੇ ਅੰਦਰ। ਸਭ ਐਂ ਤੇਲ ਤੂਲ ਮਾਰ ਕੇ ਲਿਸ਼ਕਾ ਤੇ ਆ। ਆਪਣਾ ਰਹਿ ਗਿਆ ਝੋਟਾ ਜੌਨ ਡੀਅਰ ਬਸ ਕੱਲਾ ਧੋਣ ਵਾਲਾ। ਇਹ ਵੀ ਅਜੇ ਕਿਉਂਕਿ ਬੰਦ ਤੇ ਕੰਮ ਚੱਲਦਾ ਵਾ, ਉਹਦਾ ਕਰਕੇ ਧੋਤਾ ਨਹੀਂ। ਫਿਰ ਰੋਜ਼ ਬੰਦ ਤੇ ਜਾਂਦੇ ਟਰੈਕਟਰ, ਤੇ ਇਹਨੂੰ ਧੋ ਦਿੰਦੇ ਅੱਜ। ਸਭ ਸੰਦ ਬੜਾ ਧੋ ਕੇ ਅੰਦਰ ਲਾ ਤਾ, ਤੇਲ ਤੂਲ ਮਾਰੀ ਜਾਂਦੇ ਨਾਲ ਦੀ ਨਾਲ ਸਾਰੇ। ਹੁਣ ਮਾਰ ਕੇ ਆਉਣੇ ਨਾਲੇ ਕਣਕ ਨੂੰ ਗੇੜਾ, ਵੇਖ ਕੇ ਆਉਣੇ ਆ, ਜਿਹੜੀ ਸਭ ਤੋਂ ਪਹਿਲਾਂ ਬੀਜੀ ਆਪਾਂ ਪਿੰਡ ਲਾਗੇ। ਵੇਖ ਕੇ ਆਉਣੇ ਕਣਕ ਤੇ ਇੱਕ ਘੋੜੀ ਦਾ ਬਣਾਉਣੇ ਵਾੜਾ, ਉਹ ਵੀ ਬਣਾਉਂਦੇ ਆ। ਕੱਲ੍ਹ ਫਿਰ ਬਣਿਆ ਨਹੀਂ ਤੇ ਅੱਜ ਉਹਨੂੰ ਹੁਣ ਵਾੜੇ ਨੂੰ ਲੱਗੇ ਬਣਾਉਣੇ ਵਾੜਾ। ਹੁਣ ਬੰਦੇ ਪੀਂਦੇ ਚਾਹ ਪਾਣੀ, ਚਾਹ ਪਾਣੀ ਪੀ ਕੇ ਫਿਰ ਜਾਂਦੇ ਆ। ਤੇ ਮੈਂ ਜਾਨਾ ਤੇ ਤੁਹਾਨੂੰ ਵਿਖਾਉਣਾ ਕਣਕ ਜਾ ਕੇ ਉੱਥੇ ਕਿੱਦਾਂ। ਚਾਹ ਪੀ ਲਾ ਦਲੇਰ ਸਿੰਘ ਮਹਿੰਦੀ, ਚਾਹ ਪੀ ਲਓ।
ਬਸ ਚਾਹ ਪੀ ਲਿਆ ਵੀਰ।
ਭੰਗੜਾ ਨਹੀਂ ਪਾਉਂਦਾ ਅੱਜ? ਉਹ ਕਹਿੰਦੇ ਭਾਊ ਭੰਗੜੇ ਵਾਲਾ ਕਿੱਥੇ? ਉਹ ਭੰਗੜਾ ਵਾਲਾ ਪਾਉਂਦਾ ਭਾਊ। ਚੰਗੀ ਤਰ੍ਹਾਂ ਪਾ ਕੇ ਵਿਖਾ ਨਾ, ਤੇਰੇ ਦੋ ਤਿੰਨ ਬੰਦੇ ਕਿਹਾ, ਕਹਿੰਦੇ ਭਾਊ ਭੰਗੜਾ ਵਾਲਾ ਪਾਉਂਦਾ ਵਾਲਾ। ਉਹ ਭੰਗੜਾ ਕਿੱਥੇ ਆ? ਭੰਗੜਾ ਵਿਖਾਓ ਸਾਨੂੰ। ਅੱਜ ਸ਼ਾਮ ਨੂੰ ਚੰਗਾ ਪਾਉਣਾ ਵਾ ਡੈਕ ਲਾ ਕੇ।
ਆਹ ਵੇਖ ਲਓ ਜੀ, ਆਹ ਬੰਦਾ ਇਸ ਤਰ੍ਹਾਂ ਭੰਗੜਾ ਪਾਉਂਦਾ ਜੀ।
ਇਹ ਸਾਡੇ ਬੰਦੇ ਦਾ ਸਟਾਈਲ ਆ ਭੰਗੜਾ ਪਾਉਣ ਦਾ। ਵੇਖਿਆ ਸਟਾਈਲ ਇਹਦਾ? ਇਹ ਸਟਾਈਲ ਕਿਸੇ ਨੇ ਨਹੀਂ ਰਲਣਾ ਇਹਦਾ, ਜਿਹੜਾ ਮਰਜ਼ੀ ਹੋਵੇ। ਘੋੜੀ ਦੇ ਵਾੜੇ ਵਾਸਤੇ ਬਣਾਉਣ ਲੱਗੇ ਆਪਾਂ ਥਾਂ ਹੁਣ। ਹਾਂ ਹਾਂ ਹਾਂ, ਪੁੱਤ। ਹੁਣ ਮਾਰਨਾ ਕਿਰਾਇਆ ਪਾਲਾ ਵਾ ਜੌਂਡੀ ਦੇ ਪਿੱਛੇ ਕਿਰਾਇਆ ਸੀ। ਸਾਰਾ ਥਾਂ ਕਰ ਦੇਣਾ ਕਿਰਾਏ ਨਾਲ ਪੱਧਰਾ। ਕਿੱਲੇ ਕੁੱਲੇ ਸਾਰੇ ਦੇਣੇ ਪੁੱਟ ਇੱਥੋਂ। ਆਹ ਵੀ ਲੱਕੜ ਪੁੱਟ ਦੇਣੀ ਵਿੱਚੋਂ। ਸਾਰਾ ਸਮਾਨ ਚੁੱਕਦੇ ਨਾਲ ਫਿਰ ਕਰਕੇ ਪੱਧਰਾ ਥਾਂ ਵਧੀਆ ਬਣਾ ਕੇ, ਘੇਰੇ ਘੇਰੇ ਲਾ ਕੇ ਵਾਂਸ ਵਧੀਆ ਬਣਾ ਦਿੰਦੇ ਇਹਨੂੰ। ਘੁੰਮਣ ਫਿਰਨ ਵਾਸਤੇ ਵਾੜਾ ਘੋੜੀ ਦਾ। ਆਇਆ ਮੋਦੀ, ਆਇਆ, ਆਇਆ ਮੇਰਾ ਵੀਰ, ਉੱਠ ਪਾ। ਛੱਡ ਦੋ ਗਲਾਸ ਹੁਣ। ਲੋ ਜੀ, ਬਣ ਗਿਆ ਆਪਣੀ ਘੋੜੀ ਵਾਸਤੇ ਵਾੜਾ। ਐਂ ਸਾਫ਼ ਸਫਾਈ ਕਰਕੇ ਤੇ ਵਾਂਸ ਬੰਨ੍ਹਤੇ ਨਾਲ। ਹੁਣ ਇਹਦੇ ਵਿੱਚ ਪਾਉਣੇ ਆਪਾਂ ਰੇਤਾ। ਰੇਤਾ ਪਾ ਕੇ ਫਿਰ ਛੱਡਦੇ ਆਂ ਘੋੜੀ ਦੇ ਵਿੱਚ। ਪਹਿਲਾਂ ਤੇ ਕਰਾਉਣੇ ਆਪਾਂ ਘੋੜੀ ਦੀ ਨਵ੍ਹਾਈ ਧੁਆਈ ਅੱਜ, ਫਿਰ ਸ਼ਾਮਾਂ ਨੂੰ ਸਵਾਰੀ ਕਰਾਂਗੇ ਅੱਜ ਘੋੜੀ ਦੀ ਅੱਜ। ਆਪਣਾ ਰਾਜੂ ਫੋਰਮੈਨ।
ਅਸੀਂ ਤਾਂ ਵੜਦੀ ਨੇ ਬੱਲੀਆਂ ਜਿਹੀਆਂ ਰੱਖ ਬਰੋਬਰ ਕਰ ਦਿੰਦੇ ਆਪਾਂ। ਜ਼ਿਆਦਾ ਉੱਚੀਆਂ ਜਿਹੀਆਂ। ਅੱਛਾ। ਚਲ ਤੇਰੇ ਨਹੀਂ ਖਿੱਚੀ ਜਾਂਦੀ।
ਲੜ ਜਾਊ ਪੈਰਾਂ ਉਹ ਕੋਈ ਅਸੀਂ।
ਇਹ ਪਾਉਣ ਦੇਣਾ ਘੋੜੀ ਦੇ ਵਾੜੇ ਥੱਲੇ ਆਪਾਂ ਰੇਤਾ। ਰੇਤਾ ਪਾ ਕੇ ਫੇਰ ਕਰਦੇ ਆਂ। ਭੱਜ ਭੱਜ ਮੋਦੀ ਭੱਜ। ਭਾਗ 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 ਮੋਦੀ, ਜਲਦੀ। ਭਜਾ ਕੇ ਲਿਆ ਮੋਦੀ, ਭਜਾ ਕੇ ਲਿਆ, ਭਜਾ ਕੇ ਜ਼ੋਰ ਸੇ। ਕਿੱਦਾਂ ਭੱਜਦਾ ਹੁੰਦਾ, ਭਜਾ, ਭਜਾ ਕੇ। ਭੱਜ ਗਿਆ, ਭੱਜ ਕੇ। ਜਲਦੀ ਭਾਗ ਗਿਆ। ਚਲੋ ਜੀ, ਛੋੜ ਦੋ। ਲਓ ਜੀ, ਰਾਣੋ ਦੀ ਹੁੰਦੀ ਨਵ੍ਹਾਈ ਧਵਾਈ। ਦਲੇਰ ਸਿੰਘ ਤੇ ਮੋਦੀ ਆਪਣਾ ਲੱਗੇ ਹੋਏ ਦੋਵੇਂ। ਉਹ ਯਾਰ ਲੱਤ ਖਾਣੀ ਕਿੱਦਾਂ ਮਾਰਦਾ ਵੇ। ਲੱਸੀ ਚ ਪਾ ਲਿਆ ਆਪਾਂ ਸਰੋਂ ਦਾ ਤੇਲ। ਐਂ ਲਸ਼ਕਾ ਦੇਣੀ ਮਾਰ ਮਾਰ ਕੇ। ਮੋਦੀ ਇੱਧਰ ਮਾਰ, ਇੱਧਰ ਮਾਰ ਸਾਰੇ। ਤਾਂ ਤੂੰ ਤੇ ਮਾਰਦਾ ਸਾਰੇ। ਸਭੀ ਮਾਰਦੇ ਅੱਛੀ ਤਰ੍ਹਾਂ, ਮੁੜ ਕੇ ਲੱਸੀ ਮਾਰਦੇ ਬਾਅਦ ਚੋਂ। ਹਾਂ। ਮੋਦੀ ਦੂਜੇ ਬੰਨੇ ਮਾਰ, ਦੂਜੇ ਬੰਨੇ, ਇੱਕੋ ਬੰਨੇ ਰੱਖੀ ਰਾੜਾ ਹੋਣਾ। ਮਾਰ ਮਾਰ ਮਿੰਟੋ ਮਿੰਟ ਸਾਰੇ, ਫਿਰ ਪਾਣੀ ਮਾਰੀਏ ਤੇ ਲੱਸੀ ਮਾਰੀਏ। ਮੋਦੀ ਪਰਲੇ ਬੰਨੇ ਮਾਰ। ਪਰਲੀ ਸਾਈਡ ਮਾਰ, ਪਰਲੀ ਸਾਈਡ। ਥੱਲੇ ਪੈਰ ਕੋ ਮਾਰ, ਪੈਰ ਕੋ। ਨੀਚੇ ਪੈਰ ਮੇਂ। ਮਾਰ, ਮਾਰ, ਕੁਛ ਨਹੀਂ ਕਹਿੰਦੀ, ਮਾਰ ਦੇ। ਮਾਰ ਚੰਗੀ ਤਰ੍ਹਾਂ। ਨਹੀਂ, ਨਹੀਂ, ਮਾਰ, ਕੋਈ ਨਹੀਂ। ਤੈਨੂੰ ਨਹੀਂ ਮਾਰਦੀ ਘੋੜੀ, ਪਰਲੇ ਬੰਨੇ ਮਾਰਦੀ। ਚੱਲ।
ਮਸਾਲਾ ਤਾਂ ਮੈਂ ਵਿੱਚ ਦੇਣਾ।
ਮੋਦੀ ਦਾ ਨਹੀਂ ਸੁਣਿਆ ਕਰ ਤੂੰ। ਐਡੀ ਕਰਮਾਂ ਵਾਲੀ ਘੋੜੀ ਆ ਕਿ ਤੈਨੂੰ ਹੱਥ ਕਿਤੇ ਲੱਤ ਚੁੱਕ ਜੂ ਤਾਂ ਕਹਦੀ।
ਲੱਤ ਜਦੋਂ ਚੁੱਕਣੀ ਹੈ, ਲੱਤ ਤੋੜ ਕੇ ਫਿਰ।
ਚੱਲ ਮੋਦੀ, ਅਗਲੇ ਪੈਰਾਂ ਨਾਲ ਮਾਰ, ਅਗਲੇ ਪੈਰਾਂ ਦੇ।
ਰੁਕ ਜਾ।
ਚੱਲ ਚੱਲ। ਛੱਡਾਂ ਮੋਟਰ? ਮੋਦੀ, ਪਕੜ ਪੈਪ। ਚੋਰ ਨੂੰ ਫੜਾ ਉਹਨੂੰ, ਉਹਨੂੰ ਫੜਾ ਦਲੇਰ ਨੂੰ। ਉਹ ਲੱਸੀ 'ਚ ਪਾਣੀ ਪਾ ਥੋੜ੍ਹਾ। ਚਲੋ ਤੂੰ ਆਪ ਪਤਲੀ ਕਰ ਲਾ। ਕੰਨਾਂ 'ਚ ਪਾਣੀ ਨਹੀਂ ਪਾਉਣਾ ਮੋਦੀ। ਹਟ। ਚੱਲ ਬਸ, ਬਸ, ਬਸ। ਲੱਸੀ ਨਾਲ ਨਵ੍ਹਾ ਕੇ ਰੀਝ ਨਾਲ ਵਿੱਚ ਪਾਇਆ ਤੇਲ ਸਰ੍ਹੋਂ ਨਾਲ, ਨਾਲ ਸ਼ੈਂਪੂ ਸ਼ੈਂਪੂ ਪਾ ਕੇ, ਐਂ ਵੇਖੋ ਕਿਸ ਤਰ੍ਹਾਂ ਮਗਰ ਮਾਰ ਕੇ ਪਾਣੀ ਲਸ਼ਕਾ ਕੇ ਫਿਰ ਸੁੱਕੇ ਕੱਪੜੇ ਨਾਲ ਕਰਾਂ ਸਾਫ਼, ਕਿਤੇ ਲਸ਼ਕਾ ਮਾਰਦੀ ਰਾਣੋ ਆਪਣੀ ਅੱਜ। ਹਾਂ ਬੇਟਾ, ਅੱਜ ਹੋ ਰਹੀ ਆ ਰਾਣੋ ਦੀ ਸੇਵਾ। ਅੱਜ ਸ਼ਾਮਾਂ ਨੂੰ ਮੋਦੀ ਨੂੰ ਬਹਾਉਣਾ ਕੁੱਤੇ ਆਪਾਂ। ਚੰਗਾ, ਅੱਜ ਮੋਦੀ ਨੂੰ ਸਵਾਰੀ ਕਰਾਉਣੀ ਇਹਦੀ। मोदी सवारी करेगा, सवारी उसके ऊपर बैठेगा? हैं? उसके ऊपर बैठना ਚੰਗਾ ਨਾ ਜਾਮ ਪਾ ਕੇ। ਲੋ ਵੀ ਐ ਨਵ੍ਹਾਤੀ ਕਰਮਾਂ ਵਾਲੀ, ਹੁਣ ਲਿਸ਼ਕਾਂ ਮਾਰਦੀ ਕਿੱਦਾਂ ਵੇ। ਨਹੀਂ ਕਾਲੀ ਸ਼ਾਹ ਵਾੜੇ 'ਚ ਕਰਾ ਤੀ ਇਹਦੀ ਐਂਟਰੀ ਅੱਜ। ਤੇ ਰੇਤਾ ਪਾ ਤੀ ਵਾੜੇ ਵਿੱਚ ਆਪਾਂ। ਚਾਵਲਾ ਚਾਵਲਾ ਛੋਲੇ ਛਾਲੇ ਆ ਰੀਨਾ, ਸ਼ਾਮਾਂ ਨੂੰ ਤੈਨੂੰ ਭਜਾਉਣੇ ਅੱਜ। ਰੇਤਾ ਪਾ ਕੇ ਬਣਾ ਤਾ ਵਧੀਆ ਕਰੀ। ਤੇ ਹੁਣ ਧੁੱਪੇ ਬੰਨ੍ਹਤੀ ਕਰਮਾਂ ਵਾਲੀ। ਐਂ ਲਿਸ਼ਕਾਂ ਮਾਰਨ ਲੱਗ ਪਈ ਕਿੱਦਾਂ ਹੋ ਕਿੱਦਾਂ। ਸ਼ਾਮਾਂ ਨੂੰ ਕਰਾਂਗੇ ਅੱਜ ਤੇ ਰਾਈਡਿੰਗ। ਹੁਣ ਆਪਾਂ ਚੱਲਦੇ ਆਂ ਕਣਕ ਵੇਖਣ ਮੰਡ ਵਿੱਚ, ਆਪਣੇ ਪਿੰਡ ਲਾਗੇ ਜਿਹੜੀ ਬੀਜੀ ਕਣਕ ਕੁਣਕ ਵੇਖਨੇ ਜਾ ਕੇ ਕੀ ਹਿਸਾਬ ਕਿਤਾਬ ਆ। ਜਵਾਨ ਲੱਗੇ ਪੱਠੇ ਵੱਢਣ ਦੇ ਆ ਤੇ ਕਣਕ ਆਪਣੀ ਬਹੁਤ ਵਧੀਆ ਉੱਗੀ ਸਾਰੀ। ਕਣਕ ਦਾ ਫਟਾਰਾ ਬਹੁਤ ਸੋਹਣਾ ਵਾ। ਇਹ ਕਣਕ ਹੈਗੀ ਆ 826, 826 ਕਣਕ ਆ ਤੇ ਇਹ ਆਪਾਂ ਬੀਜੀ ਆ 8 ਤਰੀਕ ਦੀ ਤੇ ਬਹੁਤ ਸੋਹਣਾ ਜਿਹੜਾ ਇਹਨੇ ਫਟਾਰਾ ਕੀਤਾ ਕਣਕ ਨੇ। ਐਂ ਕਿੱਦਾਂ ਵੇਖੋ ਭਰੇ ਪਏ ਲਾਈਨਾਂ। ਇਹ ਸੁਪਰ ਸੀਡਰ ਦੇ ਨਾਲ ਤੇਰੀ ਬਿਜਾਈ ਕੀਤੀ ਸਾਰੀ ਕਣਕ ਦੀ ਆਪਾਂ ਇਹਦੀ। 826 ਕਣਕ। ਹੁਣ ਆਪਾਂ ਇਹਨੂੰ 5-7 ਦਿਨਾਂ ਪਾ ਕੇ ਖਾਦ, ਫਿਰ ਲਾ ਦਾਂਗੇ ਪਾਣੀ ਇਹਨੂੰ।
ਖਾਦ ਪਹਿਲਾਂ ਪਾਵਾਂਗੇ ਖਾਦ ਤੇ ਫਿਰ ਲਾਵਾਂਗੇ ਪਾਣੀ ਮਗਰ ਬਾਅਦ ਚੋਂ। ਆਪਣੇ ਪੱਠਿਆਂ ਦਾ ਲੋ ਜਿਹੜਾ ਉੱਦਾਂ ਬੀਜੇ ਆਪਾਂ, ਛੱਟਾ ਦਿੱਤਾ ਪਾਣੀ ਵਿੱਚ ਹੜ੍ਹਾਂ ਤੋਂ ਬਾਅਦ, ਤੇ ਬਹੁਤ ਸੋਹਣੇ ਪੱਠੇ ਹੋਏ ਆ। ਆਪਣੇ ਡੰਗ ਸਾਰਤਾ ਇਹਨਾਂ ਨੇ। ਪਹਿਲਾ ਲੋ ਹੁਣ ਆਪਾਂ ਇਹਨਾਂ ਤੋਂ ਲੈਣ ਡਏ ਆ। ਉੱਧਰ ਦੂਜੇ ਪੱਠੇ ਵੀ ਤਿਆਰ ਹੋ ਗਏ ਆ। ਇਹ ਤਿੰਨੇ ਹੁਣ ਸਾਰਾ ਸਿਆਲ ਪੱਠਿਆਂ ਤੇ ਹੀ ਆ ਬਸ, ਹੋਰ ਕੋਈ ਇਹਨਾਂ ਨੂੰ ਨਹੀਂ ਹੈਗਾ। ਤੇ ਕਮਾਦ ਵੀ ਵਾਜਾਂ ਮਾਰਨ ਡਿਆ ਇੱਧਰ। ਕਮਾਦ ਵੀ ਕਹਿੰਦਾ, ਆਜੋ ਜਵਾਨੋ ਵਾ, ਮੇਰੇ ਵੱਲ ਵੀ ਤਿਆਰੀ ਆ, ਜੇ ਵਿਹਲੇ ਹੋ ਗਏ ਤੇ ਇੱਧਰ ਆਜੋ ਹੁਣ। ਮੈਨੂੰ ਵੀ ਛਿੱਲੋ ਛਿੱਲੋ ਤੇ ਗੁੜ ਕੱਢੋ ਤੇ ਖਾਓ, ਰੋਹ ਪੀਓ ਤੇ ਪੀਓ। ਇੱਧਰ ਆ ਵੀ ਸ਼ਟਾਲਾ ਸਾਰਾ ਤਿਆਰ ਹੋ ਗਿਆ। ਕਿੱਡਾ ਸੋਹਣਾ ਸ਼ਟਾਲਾ ਵੇਖੋ ਤਿਆਰ ਬਣਾਇਆ। ਬਹੁਤ ਸੋਹਣਾ ਸ਼ਟਾਲਾ ਜਿਹੜਾ ਹੋਇਆ ਤਿਆਰ। ਬਸ ਉਹ ਪੱਠੇ ਅਜੇ ਕੱਢ ਜਾਣ 10 ਦਿਨ, ਓਨੇ ਚਿਰ ਨੂੰ ਤਿਆਰ ਹੋ ਜਾਣੇ ਵਧੀਆ ਵੀ। ਇੱਧਰ ਆਪਣੇ ਰਾਜੂ ਨੇ ਲਾਈ ਸਬਜ਼ੀ ਘਰ ਵਾਸਤੇ, ਥੋੜ੍ਹੀਆਂ ਥੋੜ੍ਹੀਆਂ ਸਾਰੀਆਂ ਸਬਜ਼ੀਆਂ ਲਾਈਆਂ ਨਾਲ ਨਾਲ। ਸਬਜ਼ੀਆਂ ਬਹੁਤ ਸੋਹਣੀਆਂ ਵਾ। ਅੱਜ ਕਾਫੀ ਦਿਨਾਂ ਬਾਅਦ ਮਾਰਿਆ ਗੇੜਾ। ਸਰ੍ਹੋਂ ਵੀ ਪੂਰੀ ਮੱਛਰੀ ਆ। ਸਰ੍ਹੋਂ ਵੀ ਕਿੱਡੀ ਸੋਹਣੀ ਉੱਗੀ ਆ, ਕੱਲਾ ਕੱਲਾ ਦਾਣਾ ਜਿੱਦਾਂ। ਜੌਂ ਕਣਕ ਬੀਜੀ ਆ ਤੇ ਅੱਜ ਗੇੜਾ ਮਾਰਿਆ ਸਾਰੀ ਕਣਕ ਨੂੰ ਫਿਰ ਪਿੰਡ ਲਾਗੇ। ਇਹ ਆਪਾਂ 8 ਨੂੰ ਬੀਜੀ ਸੀ, ਜਿਹੜੀ ਖੂਹ ਵਾਲੀ ਸਾਈਡ ਬੀਜੀ ਉਹ 7 ਨੂੰ ਬੀਜੀ ਕਣਕ। ਤੇ ਕਣਕ ਸਾਰੀ ਵਧੀਆ ਵਾ। ਹਾਂ? ਕਿੰਨੇ? ਕਿੰਨੇ?